ਸੂਹੀ ਮਹੱਲਾ ਪਹਿਲਾ। ਦੀਵਾ ਬਲੈ ਅੰਧੇਰਾ ਜਾਏ। ਵੇਦ ਪਾਠ ਮਤ ਪਾਪਾਂ ਖਾਏ। ਉਗਵੈ ਸੂਰ ਨਾ ਜਾਪੈ ਚੰਦ। ਜਹ ਗਿਆਨ ਪ੍ਰਗਾਸ਼ ਅਗਿਆਨ ਮਿਟੰਤ। ਵੇਦ ਪਾਠ ਸੰਸਾਰ ਕੀ ਕਾਰ। ਪੜ ਪੜ ਪੰਡਤ ਕਰੈ ਵਿਚਾਰ। ਬਿਨ ਬੂਝੇ ਸਭ ਹੋਏ ਖੁਆਰ। ਨਾਨਕ ਗੁਰਮੁਖ ਉਤਰਸ ਪਾਰ। ਬਿਨ ਬੂਝੇ ਸਭ ਹੋਏ ਖੁਆਰ। ਨਾਨਕ ਗੁਰਮੁਖ ਉਤਰਸ ਪਾਰ। ਚਬਰ ਛਤਰ ਤਖਤ ਦੇ ਮਾਲਕ ਗੁਰੂ ਗਰੀਬ ਨਿਵਾਜ ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਮੁਕੱਦਸ ਹਜ਼ੂਰੀ ਦੇ ਵਿੱਚ ਜੁੜ ਮਿਲ ਬੈਠੇ ਸਤਿਕਾਰਯੋਗ ਸਤਸੰਗੀ ਜਨੋ, ਸਤਿਗੁਰਾਂ ਜੀ ਦੀ ਪਾਵਨ ਬਾਣੀ ਦੇ ਨਾਲ ਆਪਾਂ ਜੁੜਨ ਦਾ ਯਤਨ ਕਰ ਰਹੇ ਹਾਂ। ਸਾਹਿਬ ਜੀ ਦੇ ਪਾਵਨ ਮੁਬਾਰਕ ਬੋਲ ਜੋ ਸਾਡੀ ਜ਼ਿੰਦਗੀ ਰੌਸ਼ਨਮਈ ਕਰਨ ਵਾਲੇ ਨੇ, ਸਾਡੀ ਜ਼ਿੰਦਗੀ ਦੇ ਵਿੱਚ ਚਾਨਣ ਭਰਨ ਵਾਲੇ ਨੇ, ਇਹਨਾਂ ਪਾਵਨ ਬਚਨਾਂ ਨੂੰ ਆਪਾਂ ਕੋਸ਼ਿਸ਼ ਕਰਨੀ ਹੈ ਰਲ ਮਿਲ ਕੇ ਸਾਂਝੇ ਕਰੀਏ। ਸੂਹੀ ਰਾਗ ਦੇ ਵਿੱਚੋਂ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਆਪ ਜੀ ਨੇ ਪਾਠ ਦਾ ਸ਼ਬਦ ਕੀਤਾ ਹੈ, ਸੁਣਿਆ। ਆਓ ਆਪਾਂ ਸਾਰੇ ਰਲ ਮਿਲ ਕੇ ਪਾਵਨ ਵਿਚਾਰਾਂ ਦੀ ਸਾਂਝ ਪਾਈਏ। ਵਿਚਾਰਾਂ ਆਰੰਭਣ ਤੋਂ ਪਹਿਲਾਂ ਆਪਸ ਵਿੱਚ ਫਤਿਹ ਦੀ ਸਾਂਝ ਪਾਈਏ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਗੁਰੂ ਗਰੀਬ ਨਿਵਾਜ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਬਾਣੀ। ਹਾਲਾਂਕਿ ਸਾਰੇ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਜਿਹੜੀ ਸਾਡੀ ਜ਼ਿੰਦਗੀ ਦੇ ਅੰਦਰ ਗਿਆਨ ਦਾ ਪ੍ਰਕਾਸ਼ ਭਰਦੀ ਹੈ, ਕਿਉਂਕਿ ਦੁਨਿਆਵੀ ਉਦਾਹਰਣ ਹੈ ਵੀ ਜਿੱਥੇ ਚਾਨਣ ਹੋਵੇ, ਬੱਲਬ ਜਗੇ, ਦੀਵਾ ਜਗੇ ਜਿੱਥੇ, ਉੱਥੋਂ ਹਨੇਰਾ ਦੂਰ ਹੋ ਜਾਂਦਾ ਹੈ। ਕਿਉਂਕਿ ਰੌਸ਼ਨੀ ਨੇ ਆਪਣਾ ਕੰਮ ਕਰਨਾ ਨਾ, ਚਾਨਣ ਨੇ। ਚਾਨਣ ਹੋ ਗਿਆ, ਹਨੇਰਾ ਦੂਰ ਹੋ ਜਾਂਦਾ ਹੈ। ਪਰ ਫਿਰ ਵੀ ਤੁਸੀਂ ਵੇਖੋ ਵੀ ਦੁਨੀਆ ਦੇ ਵਿੱਚ ਅਸੀਂ ਬਾਹਰੀ ਚਾਨਣ ਬਹੁਤ ਕਰ ਲਿਆ। ਦੁਨਿਆਵੀ ਤੌਰ ਤੇ ਅਸੀਂ ਹਨੇਰੇ ਤੋਂ ਬਚਣ ਦੇ ਲਈ, ਹਨੇਰੇ ਨੂੰ ਦੂਰ ਕਰਨ ਦੇ ਲਈ ਬਹੁਤ ਰਾਹ ਅਪਣਾ ਲਏ ਨੇ। ਪੁਰਾਣੇ ਸਮਿਆਂ ਦੀ ਗੱਲ ਹੈ ਤੇ ਘਰਾਂ ਦੇ ਵਿੱਚ ਆਦਿਕ ਦੀਵੇ ਬਾਲੇ ਜਾਂਦੇ। ਦਿਨ ਦੀ ਤਾਂ ਠੀਕ ਹੈ ਵੀ ਰੌਸ਼ਨੀ ਸੂਰਜ ਦੀ ਹੈ, ਹਨੇਰਾ ਹੋ ਗਿਆ ਤਾਂ ਦੀਵੇ ਬਾਲੇ ਜਾਂਦੇ। ਹੌਲੀ ਹੌਲੀ ਬਿਜਲੀ ਆ ਗਈ, ਬਿਜਲੀ ਤੇ ਬੱਲਬ ਚੱਲਣ ਲੱਗ ਪਏ, ਚਾਨਣ ਦਾ ਸਰੋਤ ਬਣ ਗਏ। ਬਿਜਲੀ ਕੱਟੀ ਜਾਣੀ, ਹਨੇਰਾ ਹੋ ਜਾਣਾ, ਇਨਵਰਟਰ ਆ ਗਏ। ਹੁਣ ਇਨਵਰਟਰਾਂ ਤੋਂ ਬਾਅਦ ਜਨਰੇਟਰ ਆ ਗਏ, ਇਨਵਰਟਰ ਵੀ ਲੋ ਜਾਣ, ਜਨਰੇਟਰ ਚਲਾ ਲੈਂਦਾ ਬੰਦਾ। ਸੋਲਰ ਸਿਸਟਮ ਆ ਗਏ ਨੇ। ਮਤਲਬ ਇਹ ਹੈ ਵੀ ਬੰਦੇ ਨੂੰ ਹਨੇਰਾ ਪਸੰਦ ਨਹੀਂ ਹੈ ਨਾ, ਕਿਉਂਕਿ ਹਨੇਰੇ ਦੀ ਇਹ ਇੱਕ ਆਦਤ ਹੈ। ਹਨੇਰਾ ਬਹੁਤ ਚੀਜ਼ਾਂ ਨੂੰ ਆਪਣੇ ਵਿੱਚ ਛੁਪਾ ਲੈਂਦਾ ਹੈ। ਜਿੱਡੀ ਮਰਜ਼ੀ ਸੋਹਣੀ ਖੂਬਸੂਰਤ ਚੀਜ਼ ਹੋਵੇ, ਹਨੇਰੇ 'ਚ ਪਈ ਹੋਵੇ, ਕਿਸੇ ਨੂੰ ਕੋਈ ਪਤਾ ਨਹੀਂ ਲੱਗਦਾ ਵੀ ਇਹਦੀ ਖੂਬਸੂਰਤੀ ਕਿੰਨੀ ਕੁ ਹੈ, ਨਹੀਂ ਦੀਂਦੀ। ਖੂਬਸੂਰਤ ਚੀਜ਼ ਹੈ ਜਿਹੜੀ, ਉਹ ਦੀਂਦੀ ਨਹੀਂ ਹਨੇਰੇ ਦੇ ਵਿੱਚ, ਜਿੰਨੀ ਮਰਜ਼ੀ ਕੀਮਤੀ ਹੋਵੇ ਤੇ ਜਿੰਨੀ ਮਰਜ਼ੀ ਖੂਬਸੂਰਤ ਹੋਵੇ। ਇਹ ਹਨੇਰੇ ਦੀ ਆਦਤ ਹੈ, ਉਹ ਆਪਣੇ ਆਪ ਦੇ ਵਿੱਚ ਰਲਾ ਲੈਂਦਾ ਹਨੇਰਾ। ਪਰ ਚਾਨਣ ਦੀ ਆਦਤ ਹੈ, ਚਾਨਣ ਉਹ ਚੀਜ਼ ਪ੍ਰਤੱਖ ਕਰ ਦਿੰਦਾ ਜਿਹੜੀ ਹੈ ਕੋਈ ਕੀਮਤੀ ਹੈ, ਕੀਮਤੀ ਕਰ ਦਿੰਦਾ ਉਹਨੂੰ, ਜੇ ਮਿੱਟੀ ਹੈ ਤਾਂ ਉਹਨੂੰ ਮਿੱਟੀ ਦਿਖਾ ਦਿੰਦਾ। ਭਾਵ ਕਿ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਰ ਦਿੰਦਾ ਚਾਨਣ। ਹਨੇਰੇ ਦੀ ਆਦਤ ਹੈ, ਉਹ ਆਪਣੇ ਆਪ 'ਚ ਹੀ ਸਮੇਟ ਲੈਂਦਾ, ਭਾਵੇਂ ਕੋਈ ਸਹੀ ਹੈ ਤੇ ਭਾਵੇਂ ਕੋਈ ਗਲਤ ਹੈ।
ਉਹ ਆਪਣੇ ਆਪ 'ਚ ਹੀ ਸਾਰਿਆਂ ਨੂੰ ਸਮੇਟ ਲੈਂਦਾ। ਤੇ ਆਪਾਂ ਗੱਲ ਕਰ ਰਹੇ ਸਾਂ ਵੀ ਦੇਖੋ, ਬਾਹਰੀ ਤੌਰ ਤੇ ਅਸੀਂ ਬਹੁਤ ਸਾਧਨ ਅਪਣਾ ਲਏ ਨੇ ਚਾਨਣ ਦੇ, ਬੰਦੇ ਨੂੰ ਹਨੇਰਾ ਪਸੰਦ ਨਹੀਂ। ਹਨੇਰੇ ਤੋਂ ਬਚਣ ਦੇ ਲਈ ਅਸੀਂ ਬਹੁਤ ਕੋਸ਼ਿਸ਼ਾਂ ਕਰ ਲਈਆਂ ਨੇ। ਆ ਸਾਡੇ ਕੋਲ ਸਾਧਨ ਹੈਗੇ ਨੇ, ਬਰਕਰਾਰ ਨੇ। ਅੱਜ ਦੇ ਸਮੇਂ ਦੇ ਵਿੱਚ ਸਾਡੇ ਕੋਲ ਸਭ ਕੁਝ ਹੈ ਬਿਜਲੀ ਤੇ ਬਣਿਆ ਹੋਇਆ, ਜਿਹੜੀ ਚੀਜ਼ ਸਾਨੂੰ ਚਾਨਣ ਦੇਵੇ। ਅਸੀਂ ਉਹਨਾਂ ਥਾਵਾਂ ਤੇ ਵੀ ਰੌਸ਼ਨੀ ਲੈ ਗਏ ਜਿੱਥੇ ਹਨੇਰਾ ਹੀ ਪਸਰਿਆ ਹੋਇਆ ਸੀ। ਮਤਲਬ ਇਹ ਹੈ ਵੀ ਦੇਖੋ, ਸਾਡੇ ਕੋਲ ਚਾਨਣ ਦਾ ਸਰੋਤ ਹੈ। ਦਿਨ ਵਿੱਚ ਸਾਨੂੰ ਸੂਰਜ ਰੌਸ਼ਨੀ ਦੇ ਰਿਹਾ, ਚਾਨਣ ਕਰ ਰਿਹਾ, ਤੇ ਰਾਤ ਨੂੰ ਹਨੇਰੇ ਤੋਂ ਬਚਣ ਦੇ ਲਈ ਸਾਡੇ ਕੋਲ ਅੱਜ ਇਲੈਕਟ੍ਰੋਨਿਕ ਸਰੋਤ ਹੈਗੇ ਹੈ। ਪਰ ਸਤਿਗੁਰ ਦੀ ਪਾਵਨ ਬਾਣੀ ਪਤਾ ਗੱਲ ਕੀ ਕਰਦੀ ਹੈ? ਸਤਿਗੁਰ ਕਹਿੰਦੇ ਵੀ ਕੀ ਫੇਰ ਵੀ ਜੇ ਤੇਰੇ ਕੋਲ ਇੰਨੇ ਸਾਧਨ ਹੋ ਗਏ ਨੇ ਚਾਨਣ ਦੇ, ਤੈਨੂੰ ਚਾਨਣ 'ਚ ਰਹਿਣਾ ਆ ਗਿਆ? ਹਨੇਰਾ ਜ਼ਿੰਦਗੀ 'ਚੋਂ ਨਿਕਲ ਗਿਆ ਤੇਰੀ 'ਚੋਂ? ਜ਼ਿੰਦਗੀ 'ਚੋਂ ਹਨੇਰਾ ਨਿਕਲਿਆ ਨਹੀਂ, ਪਰ ਸਾਡੇ ਕੋਲ ਸਰੋਤ ਬਹੁਤ ਹੈ। ਜ਼ਿੰਦਗੀ 'ਚੋਂ ਹਨੇਰਾ ਥੋੜੀ ਗਿਆ। ਜੇ ਜ਼ਿੰਦਗੀ 'ਚ ਹਨੇਰਾ ਨਾ ਹੋਵੇ, ਬੰਦੇ ਬੰਦਿਆਂ ਨੂੰ ਧੋਖੇ ਥੋੜੀ ਦੇਣ। ਜੇ ਜ਼ਿੰਦਗੀ 'ਚ ਹਨੇਰਾ ਨਾ ਹੋਵੇ, ਹੁਣ ਇਹ ਹਨੇਰੇ ਦੀ ਦੇਖੋ, ਮੈਂ ਪਹਿਲਾਂ ਬੇਨਤੀ ਕੀਤੀ ਹੈ ਵੀ ਹਨੇਰੇ ਦੇ ਵਿੱਚ ਕੁਝ ਨਹੀਂ ਪਤਾ ਲੱਗਦਾ ਕੀ ਸਹੀ ਹੈ ਕੀ ਗਲਤ ਹੈ। ਜੇ ਜ਼ਿੰਦਗੀ 'ਚ ਹਨੇਰਾ ਨਹੀਂ ਹੈਗਾ ਤਾਂ ਫਿਰ ਦੱਸੋ ਬੰਦਾ ਖਾਣ ਵਾਲੀਆਂ ਚੀਜ਼ਾਂ ਨੂੰ ਸਿੱਟ ਸਕਦਾ? ਜੇ ਜ਼ਿੰਦਗੀ 'ਚ ਹਨੇਰਾ ਹੈ ਤਾਂ ਫੇਰ ਹੀ ਤਾਂ ਸਾਨੂੰ ਪਤਾ ਨਹੀਂ ਨਾ ਲੱਗ ਰਿਹਾ ਵੀ ਖਾਣ ਵਾਲੀ ਚੀਜ਼ ਰੱਖੀ ਦੀ ਹੈ ਤੇ ਸਿੱਟਣ ਵਾਲੀ ਚੀਜ਼ ਸਿੱਟੀ ਦੀ ਹੈ। ਪਰ ਹਾਲਾਤ ਉਲਟ ਨੇ। ਜਿਹੜੀ ਚੀਜ਼ ਸਿੱਟਣੀ ਹੋਵੇ ਬੰਦਾ ਪਰਸ 'ਚ ਪਾ ਕੇ ਰੱਖ ਲੈਂਦਾ ਹੈ, ਤੇ ਜਿਹੜੀ ਖਾਣ ਵਾਲੀ ਹੋਵੇ ਉਹਨੂੰ ਅੱਗ 'ਚ ਸਾੜ ਦਿੰਦਾ, ਉਹਨੂੰ ਪਾਣੀ 'ਚ ਤੈਰ ਦਿੰਦਾ। ਇਹ ਹਨੇਰਾ ਨਹੀਂ ਤਾਂ ਹੋਰ ਕੀ ਹੈ? ਹਨੇਰਾ ਨਹੀਂ ਤਾਂ ਹੋਰ ਕੀ ਹੈ? ਹਨੇਰਾ ਹੀ ਹੈ ਨਾ ਇਹ। ਜੇ ਜ਼ਿੰਦਗੀ 'ਚ ਹਨੇਰਾ ਨਾ ਹੋਵੇ ਤਾਂ ਬੰਦੇ ਠੇਡੇ ਖਾਣ। ਠੇਡੇ ਖਾਦੇ ਨਹੀਂ ਅੱਜ? ਬੰਦਾ ਪਲ ਪਲ ਤਾਂ ਠੇਡੇ ਖਾ ਰਿਹਾ ਹੈ। ਹੁਣ ਇਹ ਹਨੇਰਾ ਕਾਹਦਾ? ਇਹ ਹੈ ਬੇਸਮਝੀ ਦਾ ਹਨੇਰਾ, ਅਗਿਆਨਤਾ ਦਾ ਹਨੇਰਾ ਜਿਹੜਾ ਸੁਰਤ 'ਚ ਸਮਾਇਆ, ਜਿਹਨੂੰ ਸਾਹਿਬ ਦੀ ਬਾਣੀ ਨੇ ਕਿਹਾ ਹੈ ਨਾ ਵੀ ਜੇ ਸੌ ਚੰਦਾ ਉਗਵੈ ਸੂਰਜ ਚੜ੍ਹੈ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰੀ। ਹੋਈ ਤਾਂ ਹਨੇਰਾ ਜਿਹੜਾ ਸਮਾਜ 'ਚ ਪਸਰਿਆ ਹੋਇਆ ਹੈ। ਤੇ ਹਨੇਰਾ ਵੀ ਇੰਨਾ ਜ਼ਿਆਦਾ ਹੈ ਵੀ ਪੂਰਾ ਘੁੱਪ ਹਨੇਰਾ ਹੈ। ਮੱਸਿਆ ਦੀ ਰਾਤ ਵਾਂਗੂ ਹਨੇਰਾ ਹੈ। ਮੱਸਿਆ ਦੀ ਰਾਤ ਵੀ ਕੀ ਕਾਲੀ ਹੁੰਦੀ ਹੈ, ਪੁੰਨਿਆ ਦੀ ਰਾਤ ਰੌਸ਼ਨੀ ਵਾਲੀ ਹੁੰਦੀ ਹੈ ਕਿਉਂਕਿ ਚੰਦ ਪੂਰਾ ਹੁੰਦਾ ਹੈ। ਜਿਹੜੀ ਮੱਸਿਆ ਦੀ ਰਾਤ ਉਹ ਪੂਰੀ ਕਾਲੀ ਹੁੰਦੀ ਹੈ।
ਤੇ ਸਾਹਿਬ ਨੇ ਕਿਹਾ ਵੀ ਇੱਥੇ ਸਮਾਜ ਦੇ ਵਿੱਚ ਅਗਿਆਨਤਾ ਮੱਸਿਆ ਦੀ ਰਾਤ ਵਾਂਗੂ ਫੈਲੀ ਹੋਈ ਹੈ। ਘੁੱਪ ਹਨੇਰਾ, ਘੁੱਪ ਕਾਹਦਾ ਹਨੇਰਾ? ਗੁਰੂ ਨਾਨਕ ਸਾਹਿਬ ਦੇ ਬੋਲ ਗੁਰਬਾਣੀ ਦੇ ਵਿੱਚੋਂ ਸਮਝਿਓ, ਸਤਿਗੁਰੂ ਕਹਿੰਦੇ ਕੂੜ ਅਮਾਵਸ ਸੱਚ ਚੰਦਰਮਾ ਦਿਸੈ ਨਹੀਂ ਕਹਿ ਚੜਿਆ। ਕੂੜ ਇਸ ਤਰੀਕੇ ਨਾਲ ਫੈਲਿਆ ਹੋਇਆ ਜਿਵੇਂ ਮੱਸਿਆ ਦੀ ਰਾਤ ਹੋਵੇ। ਤੇ ਸਾਰੇ ਪਾਸੇ ਜਦੋਂ ਝੂਠ ਹੀ ਫੈਲਿਆ ਹੋਊਗਾ ਤੇ ਧੋਖੇ ਮਿਲਣਗੇ ਨਾ ਬੰਦੇ ਨੂੰ, ਠੇਡੀ ਖਾਊਗਾ ਨਾ ਬੰਦਾ, ਲੁੱਟੇ ਹੀ ਜਾਊਗਾ ਨਾ। ਤੇ ਇਹ ਚੀਜ਼ਾਂ ਜਦੋਂ ਸਮਾਜ ਦੇ ਵਿੱਚ ਫੈਲੀਆਂ ਹੋਈਆਂ ਨੇ ਤੇ ਬੰਦਾ ਸਰੋਤ ਬੜੇ ਲਈ ਫਿਰਦਾ ਚਾਨਣ ਦੇ। ਪਰ ਗੱਲ ਤਾਂ ਇਹ ਹੈ ਵੀ ਸਾਡੇ ਕੋਲ ਭਾਵੇਂ ਜਿੰਨੇ ਮਰਜ਼ੀ ਇਲੈਕਟ੍ਰੋਨਿਕ ਸਾਧਨ ਹੋਣ, ਪਰ ਸੁਰਤ 'ਚ ਪਿਆ ਹੋਇਆ ਹਨੇਰਾ ਕਿਸੇ ਚੀਜ਼ ਦੇ ਨਾਲ ਦੂਰ ਨਹੀਂ ਹੁੰਦਾ। ਆਪਾਂ ਅਕਸਰ ਹੀ ਗੱਲ ਕਰਦੇ ਆ ਨਾ, ਜਦੋਂ ਕੋਈ ਬੇਸਮਝੀ ਗੱਲ ਕਰੇ ਆਪਾਂ ਕਹਿੰਦੇ ਵੀ ਤੂੰ ਹਨੇਰੇ 'ਚ ਹੀ ਤੁਰਿਆ ਫਿਰਦਾ। ਹੁਣ ਉਹ ਜਿਹੜਾ ਬੰਦਾ ਹਨੇਰੇ 'ਚ ਤੁਰਿਆ, ਹਾਲਾਂਕਿ ਦਿਨ ਖੜੇ ਸਾਡੇ ਸਾਹਮਣੇ ਖੜਾ ਹੁੰਦਾ, ਆਪਾਂ ਕਹਿੰਦੇ ਤੂੰ ਹਨੇਰੇ 'ਚ ਹੀ ਤੁਰਿਆ ਫਿਰਦਾ, ਤੈਨੂੰ ਪਤਾ ਨਹੀਂ ਲੱਗਦਾ, ਤੂੰ ਬੇਸਮਝ ਹੈ, ਹਨੇਰੇ 'ਚ ਹੈ, ਤੂੰ ਧੋਖੇ 'ਚ ਹੈ ਤੂੰ। ਹੁਣ ਉਹਦੇ ਜਿਹੜਾ ਸੁਰਤ 'ਚ ਹਨੇਰਾ ਪਿਆ ਉਹ ਕਿਸੇ ਬੱਲਬ ਜਗਾ ਕੇ ਜਾਂ ਲਾਈਟਾਂ ਲਵਾ ਕੇ ਤਾਂ ਦੂਰ ਕਰ ਨਹੀਂ ਸਕਦੇ। ਆਪਾਂ ਕਹਿੰਦੇ ਵੀ ਤੈਨੂੰ ਸਮਝਾਉਂਦੇ ਹਾਂ ਅਸੀਂ, ਤੇਰਾ ਹਨੇਰਾ ਦੂਰ ਕਰੀਏ, ਤੇਰੀ ਬੇਸਮਝੀ ਦੂਰ ਕਰੀਏ, ਹਨੇਰੇ 'ਚ ਨਾ ਰਹਿ, ਸਮਝ ਨੂੰ ਸਮਝ ਲੈ ਗੱਲ ਨੂੰ। ਤਾਂ ਇਸ ਲਈ ਸਤਿਗੁਰ ਦੀ ਪਾਵਨ ਬਾਣੀ ਜਿਹੜੇ ਬਚਨ ਕਰਦੀ ਹੈ ਨਾ, ਸਤਿਗੁਰੂ ਗੁਰੂ ਨਾਨਕ ਸਾਹਿਬ ਦਾ ਆਪਾਂ ਸ਼ਬਦ ਪੜ੍ਹਿਆ ਸੂਹੀ ਰਾਗ ਦੇ ਵਿੱਚੋਂ, ਮਾਲਕ ਨੇ ਕਿਹਾ ਵੀ ਦੀਵਾ ਬਲੈ ਅੰਧੇਰਾ ਜਾਏ। ਜਦੋਂ ਵੀ ਰੌਸ਼ਨੀ ਦਾ ਕੋਈ ਸਾਧਨ ਹੋਵੇ ਹਨੇਰਾ ਦੂਰ ਹੋ ਜਾਂਦਾ। ਤੇ ਇੱਕ ਗੱਲ ਇਹ ਹੈ ਵੀ ਰੌਸ਼ਨੀ ਕਰਨ ਦੇ ਲਈ ਸਾਨੂੰ ਉੱਦਮ ਕਰਨਾ ਪੈਂਦਾ, ਹਨੇਰਾ ਦੂਰ ਕਰਨ ਦੇ ਲਈ ਬੱਲਬ ਜਗਾਉਣਾ ਪੈਂਦਾ ਹੈ, ਦੀਵਾ ਜਗਾਉਣਾ ਪੈਂਦਾ ਹੈ। ਪਰ ਹਨੇਰੇ ਦੇ ਵਿੱਚ ਇਹ ਖਾਸੀਅਤ ਹੈ, ਹਨੇਰਾ ਲਿਆਉਣ ਦੇ ਲਈ ਕੋਈ ਉੱਦਮ ਨਹੀਂ ਕਰਨਾ ਪੈਂਦਾ, ਕੋਈ ਵੀ। ਹਨੇਰਾ, ਦੀਵਾ ਹਟਾ ਦਿਓ, ਦੀਵਾ ਦੀਵਾ ਬੁਝਾ ਦਿਓ, ਹਨੇਰਾ ਆਪਣੇ ਆਪ ਹੀ ਹੋ ਜਾਂਦਾ ਹੈ। ਇਵੇਂ ਹੀ ਜ਼ਿੰਦਗੀ ਹੈ, ਸਮਝਿਓ। ਜ਼ਿੰਦਗੀ ਵਿੱਚੋਂ ਸਮਝ ਪਾਸੇ ਹੋਊਗੀ, ਬੇਸਮਝੀ ਆਪੇ ਆ ਜਾਊਗੀ, ਬੇਸਮਝੀ ਲੈ ਕੇ ਨਹੀਂ ਆਉਣੀ ਪੈਂਦੀ ਕਿਤੋਂ। ਦੁਨੀਆ ਦੇ ਵਿੱਚ ਜਿੰਨੇ ਵੀ ਕਾਲਜ ਯੂਨੀਵਰਸਿਟੀਆਂ ਬਣੇ ਹੋਏ ਨੇ, ਪੜ੍ਹਾਉਣ ਦੇ ਲਈ ਬਣੀਆਂ ਨੇ, ਬੰਦੇ ਨੂੰ ਸਮਝਾਉਣ ਦੇ ਲਈ ਨੇ। ਪਰ ਅੱਜ ਤੱਕ ਇਹ ਤਾਂ ਨਹੀਂ ਨਾ ਕੋਈ ਸਕੂਲ ਖੋਲ੍ਹਿਆ ਵੀ ਜਿੱਥੇ ਚੋਰ ਪੈਦਾ ਕੀਤੇ ਜਾਂਦੇ ਹੋਣ, ਜਿੱਥੇ ਨਸ਼ੇੜੀ ਪੈਦਾ ਕੀਤੇ ਜਾਂਦੇ ਹੋਣ, ਪਰ ਪੜ੍ਹੇ ਲਿਖਿਆਂ ਨਾਲੋਂ ਵੱਧ ਤਾਦਾਦ ਇਹਨਾਂ ਚੀਜ਼ਾਂ ਦੀ ਹੈ।
ਚੋਰਾਂ ਦੀ ਕੋਈ ਡਿਗਰੀ ਥੋੜ੍ਹੀ ਹੈ। ਧੋਖਾ ਬੰਦਾ ਕਿਤੋਂ ਯੂਨੀਵਰਸਿਟੀ 'ਚੋਂ ਸਿੱਖਣ ਜਾਂਦਾ ਹੈ? ਫਰੇਬ ਕਰਨਾ ਕਿਤੋਂ ਸਿੱਖਣ ਜਾਂਦਾ ਬੰਦਾ? ਕਿੱਥੋਂ ਸਿੱਖਦਾ? ਐਂ ਸਿੱਖ ਜਾਂਦਾ ਆਲੇ ਦੁਆਲੇ, ਆਲੇ ਦੁਆਲੇ ਸਿੱਖ ਜਾਂਦਾ, ਐਦਾਂ ਹੀ ਸਿੱਖਦਾ ਜ਼ਿੰਦਗੀ ਦੇ ਵਿੱਚ, ਕਿਤੇ ਸਿੱਖਣ ਨਹੀਂ ਜਾਂਦਾ ਬੰਦਾ। ਨਸ਼ੇ ਕਰਨ ਕਿਤੇ ਟ੍ਰੇਨਿੰਗ ਦਿੱਤੀ ਜਾਂਦੀ ਹੈ? ਕਿਤੇ ਵੀ ਨਹੀਂ, ਕੋਈ ਟ੍ਰੇਨਿੰਗ ਨਹੀਂ, ਕਿਤੇ ਨਹੀਂ ਸਿੱਖਣ ਜਾਂਦਾ। ਨਸ਼ਾ ਪੀਣਾ, ਨਸ਼ਾ ਤਿਆਰ ਕਰਨਾ ਕੋਈ ਟ੍ਰੇਨਿੰਗ ਥੋੜ੍ਹੀ ਹੈ, ਸਿੱਖ ਜਾਂਦਾ ਬੰਦਾ। ਤੋ ਇਸ ਲਈ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਵੀ ਹਨੇਰਾ ਜ਼ਿੰਦਗੀ 'ਚ ਲਿਆਉਣ ਦੇ ਲਈ ਕੋਈ ਉੱਦਮ ਨਹੀਂ ਕਰਨਾ ਪੈਂਦਾ, ਤੁਹਾਨੂੰ ਕੋਈ ਪੈਸਾ ਨਹੀਂ ਖਰਚਣਾ ਪੈਂਦਾ, ਆਪਣੇ ਆਪ ਹੀ ਆ ਜਾਂਦਾ। ਉਹ ਤਾਂ ਆਉਂਦਾ ਕਿਉਂਕਿ ਚਾਨਣ ਨਹੀਂ ਹੈਗਾ। ਚਾਨਣ ਦਾ ਨਾ ਹੋਣਾ ਹੀ ਹਨੇਰਾ ਹੈ, ਚਾਨਣ ਦੀ ਅਣਹੋਂਦ ਹੀ ਹਨੇਰਾ ਬਣ ਜਾਂਦੀ ਹੈ। ਹੁਣ ਸਤਿਗੁਰ ਨੇ ਪਾਵਨ ਬਾਣੀ ਦੇ ਵਚਨ ਕੀਤੇ ਐ, ਮਾਲਕ ਜੀ ਕਹਿੰਦੇ ਦੀਵਾ ਬਲੈ ਅੰਧੇਰਾ ਜਾਏ, ਦੀਵਾ ਬਲੇ ਅੰਧੇਰਾ ਜਾਏ, ਦੀਵਾ ਬਲੇ ਹਨੇਰਾ ਦੂਰ ਹੋ ਜਾਂਦਾ ਹੈ। ਇਹ ਸੱਚ ਹੈ। ਤੇ ਅਸੀਂ ਬਹੁਤ ਕੋਸ਼ਿਸ਼ਾਂ ਕਰ ਲਈਆਂ ਨੇ ਵੀ ਅਸੀਂ ਜ਼ਿੰਦਗੀ ਵਿੱਚੋਂ ਹਨੇਰਾ ਦੂਰ ਰੱਖੀਏ, ਤੇ ਹੁਣ ਹਨੇਰੇ 'ਚ ਕੋਈ ਵੀ ਨਹੀਂ ਹੈ। ਸਾਡਾ ਸਰੀਰ ਹਨੇਰੇ 'ਚ ਰਹਿਣਾ ਪਸੰਦ ਹੀ ਨਹੀਂ ਕਰ ਰਿਹਾ, ਚਾਨਣ 'ਚ ਰਹਿੰਦੇ ਹਾਂ। ਰਾਤ ਨੂੰ ਸਾਡੇ ਕੋਲ ਚਾਨਣ ਹੈ ਬਹੁਤ। ਤੇ ਸਤਿਗੁਰ ਕਹਿੰਦੇ ਜਿਵੇਂ ਜ਼ਿੰਦਗੀ ਹੈ ਨਾ, ਬਾਹਰੀ ਤੌਰ ਤੇ ਸਾਡੇ ਕੋਲ ਚਾਨਣ ਦੇ ਸਰੋਤ ਬਹੁਤ ਹੈ। ਹੁਣ ਜਿੰਨਾ ਧਰਮ ਦਾ ਲਿਟਰੇਚਰ ਹੈ, ਧਰਮ ਹੈ, ਧਰਮ ਨੇ ਸਾਡੀ ਸੁਰਤ ਵਿੱਚੋਂ ਹਨੇਰਾ ਦੂਰ ਕਰਨਾ ਹੈ। ਸਤਿਗੁਰੂ ਕਹਿੰਦੇ ਦੀਵਾ ਬਲੈ ਅੰਧੇਰਾ ਜਾਏ, ਵੇਦ ਪਾਠ ਮਤ ਪਾਪਾਂ ਖਾਏ। ਜਿਵੇਂ ਦੀਵਾ ਬਲਦਾ ਹਨੇਰਾ ਦੂਰ ਹੋ ਜਾਂਦਾ, ਐਂ ਜਿਹੜੀ ਧਰਮ ਦੀ ਵਿਚਾਰਧਾਰਾ ਸਾਡੀ ਸੁਰਤ ਦੇ ਵਿੱਚੋਂ ਪਾਪਾਂ ਦੀ ਮੈਲ ਨੂੰ ਦੂਰ ਕਰਦੀ ਹੈ। ਵੇਦ ਪਾਠ ਮਤ ਪਾਪਾਂ ਖਾਏ, ਮਤ ਦਾ ਮਤਲਬ ਹੈ ਇੱਥੇ ਤੱਤੇ ਨੂੰ ਸਿਆਰੀ, ਮਤ ਦੇ ਵਿੱਚੋਂ ਪਾਪ ਦੂਰ ਹੁੰਦੇ ਆ। ਸਤਿਗੁਰੂ ਕਹਿੰਦੇ ਉਗਵੈ ਸੂਰ ਨਾ ਜਾਪੈ ਚੰਦ, ਜਹ ਗਿਆਨ ਪ੍ਰਗਾਸ਼ ਅਗਿਆਨ ਮਿਟੰਤ। ਜਦੋਂ ਸੂਰਜ ਚੜ੍ਹ ਪਵੇ ਨਾ, ਉਦੋਂ ਚੰਦ ਦੀ ਲੋੜ ਨਹੀਂ ਪੈਂਦੀ, ਚੰਦਰਮੇ ਦੀ ਲੋੜ ਨਹੀਂ ਪੈਂਦੀ। ਜਦੋਂ ਸੂਰਜ ਦਾ ਪ੍ਰਕਾਸ਼ ਹੋਵੇ ਉਦੋਂ ਚੰਦਰਮੇ ਦਾ ਪ੍ਰਕਾਸ਼ ਫਿੱਕਾ ਪੈ ਜਾਂਦਾ ਹੈ। ਹਾਲਾਂਕਿ ਚੰਦਰਮੇ ਦਾ ਆਪਣਾ ਕੋਈ ਪ੍ਰਕਾਸ਼ ਨਹੀਂ, ਉਹਦੇ ਕੋਲ ਆਪਣੀ ਕੋਈ ਰੌਸ਼ਨੀ ਨਹੀਂ ਹੈ। ਉਹ ਜਦੋਂ ਸੂਰਜ ਦੇ ਸਾਹਮਣੇ ਆਉਂਦਾ, ਉਹ ਤੇ ਰੌਸ਼ਨੀ ਪੈਂਦੀ ਹੈ ਤਾਂ ਉਹ ਚਮਕ ਦਿੰਦਾ, ਧਰਤੀ ਤੇ ਚਮਕ ਪਹੁੰਚਦੀ, ਉਹਦੀ ਆਪਣੀ ਕੋਈ ਰੌਸ਼ਨੀ ਨਹੀਂ ਉਹਦੀ। ਪਰ ਜੇ ਉਹ ਕਹੀ ਜਾਵੇ ਵੀ ਮੈਂ ਰੌਸ਼ਨੀ ਦੇ ਰਿਹਾ, ਤੇਰੀ ਆਪਣੀ ਤਾਂ ਕੋਈ ਰੌਸ਼ਨੀ ਨਹੀਂ ਨਾ।
ਰੌਸ਼ਨੀ ਤੈਨੂੰ ਚੰਦਰਮਾ ਚੰਦਰਮਾ ਨੂੰ ਸੂਰਜ ਦੇ ਰਿਹਾ ਤਾਂ ਧਰਤੀ ਤੇ ਪੈ ਰਿਹਾ। ਜਦੋਂ ਕਦੇ ਧਰਤੀ ਤੇ ਚੰਦਰਮਾ ਚੰਦਰਮਾ ਤੇ ਸੂਰਜ ਦੇ ਵਿਚਾਲੇ ਧਰਤੀ ਆ ਜਾਵੇ, ਉਦੋਂ ਕਾਲਾ ਦਿਖਣ ਲੱਗ ਪੈਂਦਾ, ਚੰਦਰਮਾ ਦੀਂਦਾ ਹੀ ਨਹੀਂ। ਇਸ ਲਈ ਗੱਲ ਨੂੰ ਸਮਝਿਓ, ਸਤਿਗੁਰ ਕਹਿੰਦੇ ਉਗਵੈ ਸੂਰ ਨਾ ਜਾਪੈ ਚੰਦ, ਜਹ ਗਿਆਨ ਪ੍ਰਕਾਸ਼ ਅਗਿਆਨ ਮਿਟੰਤ। ਜਿੱਥੇ ਕਿਤੇ ਸਿੱਧਾ ਸੂਰਜ ਹੀ ਚੜ੍ਹ ਪਵੇ, ਉੱਥੇ ਚੰਦਰਮੇ ਦੀ ਲੋੜ ਪੈਣੀ ਹੈ? ਨਹੀਂ ਪੈਂਦੀ। ਤੇ ਸਤਿਗੁਰ ਕਹਿੰਦੇ ਜਿੱਥੇ ਗਿਆਨ ਆ ਜੇ, ਇੱਥੇ ਥੋੜੀ ਚੰਦਰਮਿਆਂ ਦੀ ਲੋੜ ਪੈਣੀ ਹੈ। ਫਿਰ ਹੁਣ ਅਸੀਂ ਜ਼ਿੰਦਗੀ ਬਦਲਣ ਦੇ ਲਈ ਤੁਰੇ ਤਾਂ ਚੰਦਰਮਿਆਂ ਕੋਲ ਤੁਰੇ ਫਿਰਦੇ, ਜਿਨ੍ਹਾਂ ਕੋਲ ਆਪਣੀ ਆਪਣੀ ਰੌਸ਼ਨੀ ਨਹੀਂ ਹੈ ਕੋਈ, ਜਿਨ੍ਹਾਂ ਕੋਲ ਆਪਣੀ ਕੋਈ ਰੌਸ਼ਨੀ ਨਹੀਂ ਹੈ, ਅਸੀਂ ਉਹਨਾਂ ਤੋਂ ਰੌਸ਼ਨੀਆਂ ਲੱਭਦੇ ਫਿਰਦੇ ਹਾਂ ਵੀ ਖੌਰੇ ਸਾਨੂੰ ਮਿਲ ਜੇ। ਅਸੀਂ ਚੰਦ ਚੰਦਰਮੇ, ਅਸੀਂ ਤਾਰੇ ਲੱਭ ਲਏ ਰੌਸ਼ਨੀ ਵਾਸਤੇ, ਪਰ ਤਾਰੇ ਤੇ ਚੰਦਰਮੇ ਰੌਸ਼ਨੀ ਓਨੀ ਨਹੀਂ ਦੇ ਸਕਦੇ ਜਿੰਨੀ ਸੂਰਜ ਨੇ ਦੇਣੀ ਹੈ, ਜਿੰਨੀ ਰੌਸ਼ਨੀ ਸੂਰਜ ਦੀ ਹੋਊਗੀ। ਤੇ ਸਤਿਗੁਰੂ ਕਹਿੰਦੇ ਸਮਾਜ ਦੇ ਲੋਕ ਵੇਖੋ, ਜ਼ਿੰਦਗੀ ਦੇ ਅੰਦਰ ਹਰੇਕ ਚਾਹੁੰਦਾ ਵੀ ਮੈਂ ਧੋਖੇ 'ਚ ਨਾ ਰਵਾਂ, ਮੈਂ ਫਰੇਬ 'ਚ ਨਾ ਫਸਾਂ, ਮੈਂ ਬਹੁਤ ਸਿਆਣਾ ਬਣ ਜਾਂ। ਪਰ ਇਹ ਸਿੱਖਦਾ ਕਿੱਥੋਂ ਹੈ ਸਿਆਣਪ? ਇਹ ਚਾਹੁੰਦਾ ਕਿੱਥੋਂ ਹੈ ਵੀ ਮੈਨੂੰ ਚਾਨਣ ਦਿਸੇ ਸਾਰੇ ਪਾਸੇ? ਹੁੰਦਾ ਇਹੀ ਤਾਂ ਵੀ ਮੈਨੂੰ ਪ੍ਰਤੱਖ ਚੀਜ਼ਾਂ ਦਿਸਣ, ਮੈਨੂੰ ਪਤਾ ਲੱਗ ਜੇ। ਉਹਦੇ ਲਈ ਕੀ ਉਪਾਅ ਕਰਦਾ ਹੈ? ਅਨੇਕਾਂ ਹੀ ਉਪਾਅ ਨੇ ਬੰਦੇ ਕੋਲ, ਅਨੇਕਾਂ ਇਹੋ ਜਿਹੇ ਉਪਾਅ ਕਰ ਰਿਹਾ ਹੈ, ਜਿਨ੍ਹਾਂ ਨੂੰ ਆਪ ਸਮਝ ਨਹੀਂ, ਉਹਨਾਂ ਤੋਂ ਉਪਾਅ ਪੁੱਛਣ ਚੱਲ ਪੈਂਦਾ। ਚੰਦਰਮਿਆਂ ਕੋਲ, ਜਿਨ੍ਹਾਂ ਕੋਲ ਆਪਣੀ ਕੋਈ ਰੌਸ਼ਨੀ ਨਹੀਂ, ਉਹਨਾਂ ਤੋਂ ਪੁੱਛਦਾ ਵੀ ਸਾਨੂੰ ਜ਼ਿੰਦਗੀ 'ਚ ਚਾਨਣ ਦੇ ਦਿਓ। ਪਰ ਜੇ ਸਤਿਗੁਰੂ ਕਹਿੰਦੇ ਸਿੱਧਾ ਸੂਰਜ ਕੋਲ ਹੀ ਆ ਜਾਈਂ, ਤੈਨੂੰ ਪ੍ਰਤੱਖ ਨਾ ਚੀਜ਼ਾਂ ਦਿਖ ਪੈਣ, ਠੇਡੇ ਕਿਉਂ ਖਾਵੇਂ? ਸਹੀ ਸਹੀ ਲੱਗੇ ਤੈਨੂੰ, ਗਲਤ ਦਾ ਨਿਰਣਾ ਹੋ ਜੇ ਤੇਰਾ ਸਹੀ ਗਲਤ ਦਾ। ਉਗਵੈ ਸੂਰ ਨਾ ਜਾਪੈ ਚੰਦ, ਜਹ ਗਿਆਨ ਪ੍ਰਗਾਸ਼ ਅਗਿਆਨ ਮਿਟੰਤ। ਇਹ ਹੋਣਾ ਚਾਹੀਦਾ ਸੀ ਜ਼ਿੰਦਗੀ ਦੇ ਅੰਦਰ। ਜ਼ਿੰਦਗੀ ਦੇ ਵਿੱਚ ਹਨੇਰਾ ਦੂਰ ਕਰਨ ਦੇ ਲਈ, ਆਪਣੀ ਸੁਰਤ ਦਾ ਹਨੇਰਾ ਦੂਰ ਕਰਨ ਦੇ ਲਈ ਤੈਨੂੰ ਸੂਰਜ ਦੇ ਸਾਹਮਣੇ ਹੋਣਾ ਪੈਣਾ ਸੀ, ਸਨਮੁਖ ਹੋਣਾ ਪੈਣਾ ਸੀ, ਪਰ ਹੋਇਆ ਨਹੀਂ, ਹੋਇਆ ਨਹੀਂ ਗਾ। ਹੁਣ ਤੁਸੀਂ ਕਹੋਗੇ ਵੀ ਹੋਏ ਕਿਉਂ ਨਹੀਂ? ਤੁਸੀਂ ਵੇਖੋ ਵੀ ਧਰਮ ਦੀ ਜਿੰਨੀ ਵਿਚਾਰਧਾਰਾ ਸਮਾਜ ਦੇ ਵਿੱਚ ਹੈ, ਜਿੰਨਾ ਲਿਟਰੇਚਰ ਧਰਮ ਦਾ ਹੈ ਸਮਾਜ ਦੇ ਵਿੱਚ, ਜਿੰਨੇ ਧਰਮ ਦੇ ਗ੍ਰੰਥ ਨੇ ਨਾ, ਬਾਕੀ ਚੀਜ਼ਾਂ ਦੇ ਇੰਨੇ ਗ੍ਰੰਥ ਨਹੀਂ ਹੈਗੇ, ਪੁਸਤਕਾਂ ਨਹੀਂ ਹੈਗੀਆਂ, ਜਿੰਨਾ ਧਰਮ ਦਾ ਲਿਟਰੇਚਰ ਸਮਾਜ ਦੇ ਵਿੱਚ ਆ, ਬਹੁਤ ਜ਼ਿਆਦਾ ਹੈ।
ਪਰ ਜਿੰਨਾ ਧਰਮ ਦਾ ਪ੍ਰਚਾਰ ਹੋ ਰਿਹਾ, ਕੀ ਓਨੇ ਲੋਕ ਸਿਆਣੇ ਹੋ ਰਹੇ ਆ? ਕੀ ਓਨੇ ਲੋਕਾਂ ਦੇ ਵਿੱਚ ਸਮਝ ਆ ਰਹੀ ਹੈ? ਕੀ ਓਨੇ ਗਿਆਨ ਬਿਆਨ ਹੋ ਗਏ ਨੇ ਲੋਕ? ਓਨੇ ਸਿਆਣੇ ਬਣ ਗਏ? ਤੁਸੀਂ ਜਿੱਥੇ ਮਰਜ਼ੀ ਵੇਖੋ ਵੀ ਹਰੇਕ ਥਾਂ ਤੇ ਕਿਤੇ ਨਾ ਕਿਤੇ, ਘਰਾਂ ਵਿੱਚ ਜਾਓ, ਆਲੇ ਦੁਆਲੇ ਟੈਲੀ, ਹਰੇਕ ਥਾਂ ਤੇ ਗਿਆਨ ਦੀਆਂ ਗੱਲਾਂ ਚੱਲ ਰਹੀਆਂ ਨੇ, ਧਰਮ ਦੀਆਂ ਗੱਲਾਂ ਚੱਲ ਰਹੀਆਂ ਨੇ। ਅੱਜ ਤੋਂ ਤੁਸੀਂ ਦੇਖੋ ਪੰਜਾਹ ਸੱਠ ਸਾਲ ਦਾ ਸਮਾਂ ਪਹਿਲਾਂ ਹੈ, ਉਦੋਂ ਬਹੁਤਾ ਬੋਲਬਾਲਾ ਨਹੀਂ ਹੈ ਇਹਨਾਂ ਧਾਰਮਿਕ ਪੁਸਤਕਾਂ ਦਾ, ਧਾਰਮਿਕ ਗ੍ਰੰਥਾਂ ਦਾ। ਆਪਾਂ ਆਪਣੀ ਮੱਤ ਦੀ ਗੱਲ ਕਰੀਏ ਤਾਂ ਬਹੁਤਾ ਨਹੀਂ ਧਾਰਮਿਕ ਗ੍ਰੰਥਾਂ ਦਾ ਬੋਲਬਾਲਾ। ਕਿਤੇ ਟਾਵਾਂ ਕੋਈ ਗੁਰਦੁਆਰਾ ਪਿੰਡਾਂ ਦੇ ਵਿੱਚ ਬਾਣੀ ਪੜ੍ਹੀ ਜਾਂਦੀ ਆ, ਲੋਕ ਜਾਂਦੇ ਆ, ਕਿਤੇ ਇਕੱਠ ਹੋਇਆ, ਕਿਤੇ ਇਕੱਠੇ ਹੋਏ ਜਾਂਦੇ, ਮਤਲਬ ਟਾਈਮ ਬਾਅਦ ਕਿਤੇ ਮੇਲ ਹੋਣਾ, ਜੋੜ ਮੇਲੇ ਹੋਣੇ, ਕਦੇ ਕਦੇ ਕਿਤੇ ਬਾਣੀ ਸੁਣਨ ਨੂੰ ਬੰਦੇ ਜਾਂ ਪੜ੍ਹਨ ਵਾਲੇ ਹੁੰਦੇ, ਪੜ੍ਹੀ ਤਾਂ ਬਹੁਤਿਆਂ ਤੋਂ ਨਹੀਂ ਜਾਂਦੀ, ਟਾਵੇਂ ਹੁੰਦੇ। ਪਰ ਅੱਜ ਤਾਂ ਪੜ੍ਹਨ ਵਾਲੇ ਵੀ ਬਹੁਤ ਹੈ, ਸੁਣਨ ਵਾਲੇ ਵੀ ਬਹੁਤ ਹੈ, ਸੁਣਾਉਣ ਵਾਲੇ ਵੀ ਬਹੁਤ ਹੈ, ਹੈ ਨਾ ਸਾਰਾ ਕੁਝ ਕਿਤੇ ਵੀ ਹੈ। ਤੁਸੀਂ ਤੁਹਾਡੇ ਕੋਲ ਸਰੋਤ ਬਹੁਤ ਨੇ, ਸਾਡੇ ਕੋਲ ਬੜੇ ਸਰੋਤ ਬਣ ਗਏ ਨੇ, ਸਾਧਨ ਬਹੁਤ ਨੇ, ਗਿਆਨ ਦੇ ਸਾਧਨ ਬਹੁਤ ਹੈਗੇ ਐ, ਪਰ ਦੁਨੀਆ ਫੇਰ ਹਨੇਰੇ 'ਚ ਹੀ ਕਿਉਂ ਤੁਰੀ ਫਿਰਦੀ ਹੈ? ਸਗੋਂ ਦਿਨੋਂ ਦਿਨ ਹਨੇਰਾ ਵੱਧਦਾ ਹੀ ਜਾ ਰਿਹਾ ਸੁਰਤਾਂ ਦਾ। ਜਿੰਨਾ ਸਮਝਾਓ, ਜਿੰਨੀ ਆਪਾਂ ਵਿਚਾਰਧਾਰਾ ਸੱਚ ਦੀ ਗੱਲ ਕਰ ਰਹੇ ਹਾਂ, ਲੋਕ ਦਿਨੋਂ ਦਿਨ ਝੂਠ ਦਾ ਪਲੰਦਾ ਭਾਰਾ ਕਰਦੇ ਜਾ ਰਹੇ ਆ। ਜਿੰਨੀ ਤੁਸੀਂ ਇਮਾਨਦਾਰੀ ਦੀ ਗੱਲ ਕਰੋ, ਬੇਦਾ ਬੇਈਮਾਨੀ ਵੱਧਦੀ ਜਾ ਰਹੀ ਹੈ। ਜਿੰਨਾ ਸੱਚ ਸੁਣਾਓ, ਲੋਕ ਅਗਿਆਨਤਾ 'ਚ ਓਨਾ ਵੱਧ ਫਸ ਰਹੇ ਆ। ਕੀ ਕਾਰਨ ਹੈ? ਹੁਣ ਇਹ ਤਾਂ ਕਹਿ ਨਹੀਂ ਸਕਦੇ ਵੀ ਸਾਡੇ ਕੋਲ ਚਾਨਣ ਨਹੀਂ ਹੈਗਾ, ਹੈਗਾ ਦੀਵਾ ਹੈ, ਪਰ ਸਤਿਗੁਰੂ ਕਹਿੰਦੇ ਹਾਲਾਤ ਇਹ ਹੈ, ਹਾਥ ਦੀਪ ਕੂਏ ਪਰ ਹੈ। ਕਬੀਰ ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੈ, ਕਾਹੇ ਕੀ ਕੁਸ਼ਲਾਤ ਹਾਥ ਦੀਪ ਕੂਏ ਪਰੈ। ਇਹ ਨਹੀਂ ਵੀ ਇਹਨੂੰ ਸਮਝ ਨਹੀਂ ਹੈਗੀ, ਸਮਝ ਹੈ, ਪਰ ਜਾਣ ਬੁੱਝ ਕੇ ਕਰ ਜਾਂਦਾ ਹੈ, ਜਾਣ ਬੁੱਝ ਕੇ। ਕਿਉਂ? ਕਿਉਂਕਿ ਸੂਰਜ ਦੇ ਸਾਹਮਣੇ ਆਉਣ ਦੀ ਹੈਸੀਅਤ ਨਹੀਂ ਹੈਗੀ। ਹੈਸੀਅਤ ਦਾ ਮਤਲਬ ਸਮਝਦੇ ਹੋ, ਤਾਕਤ ਹੈ ਨਹੀਂ ਇੰਨੀ। ਸੂਰਜ ਦਾ ਸਾਹਮਣਾ ਕਰ ਨਹੀਂ ਸਕਦਾ ਜਿਹੜੇ ਨੇ ਅੱਖਾਂ ਖੋਲਣੀਆਂ ਨੇ। ਬਾਣੀ ਤਾਂ ਜੀ ਮੈਂ ਪੜ੍ਹ ਨਹੀਂ ਸਕਦਾ, ਫੇਰ ਕੋਈ ਹੋਰ ਉਪਾਅ ਛੱਡ ਦੋ, ਕੋਈ ਹੋਰ ਉਪਾਅ ਦੱਸ ਦੋ। ਹੁਣ ਮੇਰੇ ਵਰਗਾ ਬੈਠਾ ਬੰਦਾ ਕਹਿੰਦਾ ਵੀ ਜੇ ਬਾਣੀ ਨਹੀਂ ਪੜ੍ਹ ਸਕਦਾ, ਲੈ ਧੂਫ ਦੀ ਡੱਬੀ ਲੈ ਜਾ, ਇਹੀ ਲਾ ਲਿਆ ਕਰ, ਆਹੀ ਕਰ ਲਿਆ ਕਰ ਤੂੰ ਬਸ, ਜੇ ਬਾਣੀ ਨਹੀਂ ਪੜ੍ਹ ਸਕਦਾ। ਤੇ ਹੁਣ ਬੰਦਿਆਂ ਨੂੰ ਇਹ ਇਹ ਤਾਂ ਸਮਝੌਤਾ ਠੀਕ ਹੈ ਵੀ ਬਾਣੀ ਛੱਡੋ, ਹੋਰ ਕੰਮ ਜਿੰਨੇ ਮਰਜ਼ੀ ਦੱਸੋ ਸਾਨੂੰ। ਤੇ ਸਾਡਾ ਦੁੱਖ ਇਹ ਹੈ ਵੀ ਅਸੀਂ ਬੜੇ ਚੰਦਰਮੇ ਖੜੇ ਕਰ ਲਏ, ਹਰੇਕ ਚੀਜ਼ ਚੰਦਰਮੇ ਚੰਦਰਮਾ ਹੀ ਬਣਾ ਲਈ ਨਾ। ਹਰੇਕ ਚੀਜ਼ ਨੂੰ ਅਸੀਂ ਜਦੋਂ ਧਰਮ ਬਣਾ ਛੱਡਿਆ, ਹਰੇਕ ਚੀਜ਼ ਨੂੰ ਜਦੋਂ ਅਸੀਂ ਗੁਰੂ ਬਣਾ ਛੱਡਿਆ, ਅਸੀਂ ਸਮਝ ਲਿਆ ਵੀ ਖੌਰੇ ਇਹੀ ਚੀਜ਼ ਮੈਨੂੰ ਤਾਰਨ ਵਾਲੀ ਹੈ, ਬਣਾ ਨਹੀਂ ਲਿਆ। ਸਮਾਜ ਤੁਸੀਂ ਵੇਖੋ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲੋਂ ਲੋਕ ਤਰਜੀਹ ਜ਼ਿਆਦੇ ਕੋਲੇ ਪਏ ਪਾਣੀ ਨੂੰ ਦੇ ਰਹੇ ਆ ਵੀ ਇਹਨੇ ਖੌਰੇ ਸਾਡੇ ਸੁਰਤ ਦੇ ਜਾਂ ਦਿਮਾਗ ਦੀ ਮੈਲ ਖਤਮ ਕਰ ਦੇਣੀ ਹੈ। ਧਾਗਿਆਂ ਨੂੰ ਭੱਜੇ ਫਿਰਦੇ ਲੋਕ, ਪਾਣੀ ਨੂੰ ਭੱਜੇ ਫਿਰਦੇ ਆ, ਬਾਣੀ ਸੁਣੀ ਨਹੀਂ, ਪਰ ਪਾਣੀ ਜ਼ਰੂਰ ਮਿਲਣਾ ਚਾਹੀਦਾ ਮੈਨੂੰ। ਧੂਫ ਜਿਹੜੀ ਰਲਾਈ ਹੈ ਅਖੰਡ ਪਾਠ ਸਾਹਿਬ ਤੇ ਉਹ ਮਿਲਣੀ ਚਾਹੀਦੀ, ਘਰੇ ਲਾਈ ਲਿਆ ਕਰਾਂਗੇ। ਧਾਗਾ ਜ਼ਰੂਰ ਮਿਲਣਾ ਚਾਹੀਦਾ ਜਿਹੜਾ ਪਾਵੇ ਨਾਲ ਬੰਨਿਆ। ਹੁਣ ਸਾਨੂੰ ਐ ਹੋ ਗਿਆ ਵੀ ਖੌਰੇ ਗੁਰੂ ਦਾ ਵਾਸ ਉਹਨਾਂ 'ਚ, ਸਾਨੂੰ ਐ ਲੱਗਣ ਲੱਗ ਪਿਆ ਵੀ ਆਹ ਵੀ ਚੀਜ਼ ਗੁਰੂ ਦੀ, ਆਹ ਵੀ ਚੀਜ਼ ਗੁਰੂ ਦੀ ਹੈ। ਹੁਣ ਤੁਸੀਂ ਦੱਸੋ, ਚੰਦਰਮਾ ਕਿੰਨਾ ਕੁ ਚਾਨਣ ਦਊਗਾ? ਹੁਣ ਸੂਰਜ ਦੇ ਸਾਹਮਣੇ ਹੋਣ ਦੀ ਸਾਡੀ ਹੈਸੀਅਤ ਨਹੀਂ ਹੈਗੀ ਵੀ ਕਦੇ ਸੂਰਜ ਦਾ ਪੱਲਾ ਫੜ ਲਈਏ ਵੀ ਇਹਨੇ ਜਿਹੜੇ ਨੇ ਚਾਨਣ ਦੇਣਾ, ਕਿਤੇ ਇਹਨੂੰ ਸਾਡੀ ਜ਼ਿੰਦਗੀ ਦਾ ਹਿੱਸਾ ਬਣਾ ਲਈਏ। ਅਸੀਂ ਕਦੇ ਇਹਦੇ ਸਾਹਮਣੇ ਹੋ ਜੇ ਅੱਖਾਂ ਖੋਲ੍ਹ ਦੇ, ਇੱਥੋਂ ਡਰ ਲੱਗਦਾ ਸਾਨੂੰ ਵੀ ਨਹੀਂ ਆ ਸਕਦੇ, ਕਿਉਂਕਿ ਅੱਖਾਂ ਖੋਲ੍ਹਦਾ ਨਾ। ਹੁਣ ਜਿਹੜੇ ਬੰਦੇ ਨੇ ਕਦੇ ਸਾਹਮਣੇ ਸੂਰਜ ਦੇ ਅੱਖਾਂ ਕੀਤੀਆਂ ਨੇ, ਮੇਰੇ ਵਰਗਾ ਬੰਦਾ ਤਾਂ ਹੀ ਕਹੂਗਾ ਨਾ ਵੀ ਅੱਖਾਂ ਦੁਖਦੀਆਂ ਨੇ ਸੂਰਜ ਸਾਹਮਣੇ ਜੇ ਝਾਕਿਆ ਮੈਂ ਉੱਧਰ ਨੂੰ, ਐਂ ਹੁੰਦਾ। ਬਾਣੀ ਦੀ ਗੱਲ ਹੋਵੇ, ਬਾਣੀ ਦੀ ਗੱਲ ਕਰੀਏ ਤੇ ਅੱਖਾਂ ਹੀ ਦੁਖਦੀਆਂ ਨੇ ਫਿਰ। ਇਹ ਕਿਹੜੀਆਂ ਗੱਲਾਂ ਹੋ ਗਈਆਂ, ਅੱਖਾਂ ਦੁਖਣ ਲੱਗ ਪੈਂਦੀਆਂ ਨੇ ਬੰਦਿਆਂ ਦੀਆਂ ਬਹੁਤੀਆਂ, ਮਨ ਨਹੀਂ ਨਾ ਲੱਗਦਾ ਫਿਰ ਬਾਣੀ 'ਚ। ਬਾਣੀ ਦੀਆਂ ਗੱਲਾਂ ਚੁੱਭਦੀਆਂ ਨੇ, ਸਾਨੂੰ ਚੰਗੀਆਂ ਨਹੀਂ ਲੱਗਦੀਆਂ, ਅੱਖਾਂ 'ਚ ਵੱਜਦੀਆਂ ਨੇ। ਭਾਵ ਕਿ ਹੁਣ ਸਮਝਿਓ ਵੀ ਸਿੱਧਾ ਸੁਰਤ 'ਚ ਵੱਜਦੀਆਂ ਨੇ, ਚਾਨਣ ਕਰਦੀਆਂ ਨੇ, ਤੇ ਸਾਨੂੰ ਪਸੰਦ ਥੋੜ੍ਹੀ ਹੈ, ਚੰਗਾ ਥੋੜ੍ਹੀ ਲੱਗਦਾ। ਤੇ ਇਸ ਲਈ ਸਤਿਗੁਰੂ ਕਹਿੰਦੇ ਐ ਵੀ ਜੇ ਕਿਤੇ ਸੂਰਜ ਦੇ ਨਾਲ ਹੀ ਜੁੜ ਜਾਵੇਂ ਸਿੱਧਾ ਤੂੰ, ਆ ਜਿੰਨੇ ਤੂੰ ਚੰਦਰਮਿਆਂ ਤੋਂ ਰੌਸ਼ਨੀ ਲੈ ਰਿਹਾ, ਜਿੰਨੀਆਂ ਚੀਜ਼ਾਂ ਦੇ ਸਾਧਨ ਤੇਰੇ ਬਣਾਏ ਹੋਏ ਧਰਮ ਦੇ ਨਾਂ ਤੇ ਕਰਮ ਕਾਂਡ, ਇਹਨਾਂ ਤੋਂ ਪੱਲਾ ਛੁਡਾ ਕੇ ਸਿੱਧਾ ਚਾਨਣ ਦਾ ਹੋ ਜੇ, ਜੇ ਗਿਆਨ ਪ੍ਰਕਾਸ਼ ਗਿਆਨਵੰਤ ਤੇਰੀ ਗਿਆਨਤਾ ਦੂਰ ਹੋ ਜੇ। ਇਹਨਾਂ ਚੀਜ਼ਾਂ ਨੇ ਤਾਂ ਸਗੋਂ ਤੇਰੇ 'ਚ ਵੱਧ ਅਗਿਆਨਤਾ ਭਰੀ ਹੈ, ਭਰੀ ਹੈ ਤੇਰੇ 'ਚ ਅਗਿਆਨਤਾ। ਆਪਾਂ ਗੱਲ ਕਰ ਰਹੇ ਸੀ ਵੀ ਧਰਮ ਦਾ ਕਰਮ ਬਹੁਤ ਹੋ ਰਿਹਾ, ਧਰਮ ਦੀ ਵਿਚਾਰਧਾਰਾ ਬਹੁਤ ਹੋ ਰਹੀ, ਲੋਕ ਸਿਆਣੇ ਕਿਉਂ ਨਹੀਂ ਹੋ ਰਹੇ? ਪਰ ਸਤਿਗੁਰੂ ਨੇ ਕਿਹਾ ਹੈ ਵੀ ਸਤਿਗੁਰੂ ਕਹਿੰਦੇ ਹੋ ਰਿਹਾ, ਹੋ ਹੀ ਰਿਹਾ, ਕਮਾ ਨਹੀਂ ਕੋਈ ਰਿਹਾ। ਧਰਮ ਦੇ ਕਰਮ ਹੋ ਹੀ ਰਹੇ ਨੇ, ਸਿਰਫ ਕਮਾ ਕੋਈ ਨਹੀਂ ਰਿਹਾ। ਅਗਲਾ ਬਚਨ ਪੜ੍ਹਿਓ, ਜਾਂ ਗਿਆਨ ਪ੍ਰਗਾਸ ਅਗਿਆਨ ਮਿਟੰਤ, ਇੱਥੇ ਤੱਕ ਹੋ ਗਈ। ਸਤਿਗੁਰੂ ਅੱਗੇ ਬਚਨ ਕਰਦੇ ਆ, ਕਹਿੰਦੇ ਵੇਦ ਜਾਂ ਪਾਠ ਕਰਨੇ ਇਹ ਸਿਰਫ ਸੰਸਾਰ ਦੀ ਕਾਰ ਬਣ ਗਈ ਹੈ, ਕਮਾਉਣਾ ਨਹੀਂ ਬਣਿਆ, ਕਾਰ ਬਣ ਗਈ ਹੈ ਸਾਡੀ।
ਅਸੀਂ ਸਿਰਫ ਰਿਵਾਜ ਬਣਾ ਲਿਆ, ਅਸੀਂ ਸਿਰਫ ਇਸ ਚੀਜ਼ ਨੂੰ ਜ਼ਿੰਮੇਵਾਰੀ ਨਹੀਂ ਸਮਝਿਆ, ਅਸੀਂ ਸਿਰਫ ਇਹ ਸਮਝ ਲਿਆ ਵੀ ਕਰਨਾ ਹੀ ਕਰਨਾ, ਭਾਵੇਂ ਪਾਠ ਹੋਵੇ, ਬਾਣੀ ਨੂੰ ਪੜ੍ਹਨਾ ਹੋਵੇ, ਸੁਣਨਾ ਹੋਵੇ, ਅਸੀਂ ਸਿਰਫ ਇਹ ਬਣਾ ਲਿਆ ਵੀ ਬਸ ਚੰਗਾ ਹੈ। ਕੀ ਚੰਗਾ ਇਹ ਨਹੀਂ ਪਤਾ ਸਾਨੂੰ। ਅਕਸਰ ਹੀ ਜੇ ਕਿਸੇ ਨੂੰ ਪੁੱਛੋ ਵੀ ਗੁਰਦੁਆਰੇ ਜਾਣਾ ਚੰਗੀ ਗੱਲ ਹੈ, ਕੀ ਚੰਗਾ ਇਹਦੇ ਵਿੱਚ ਕੋਈ ਪਤਾ ਨਹੀਂ ਮੈਨੂੰ, ਲੌਜਿਕ ਕੀ ਇਸ ਗੱਲ ਦਾ ਨਹੀਂ ਪਤਾ ਮੈਨੂੰ। ਬਾਣੀ ਪੜ੍ਹਨੀ ਚੰਗੀ ਹੁੰਦੀ ਹੈ, ਕੀ ਚੰਗਾ ਹੈ ਬਾਣੀ ਪੜ੍ਹ ਕੇ ਉਹ ਪਤਾ ਨਹੀਂ ਮੈਨੂੰ। ਤੋ ਇਸ ਲਈ ਸਤਿਗੁਰੂ ਕਹਿੰਦੇ ਵੀ ਜੇ ਤਾਂ ਕਿਤੇ ਗੱਲ ਨੂੰ ਸਮਝ ਆਉਂਦਾ ਫਿਰ ਤਾਂ ਸਮਝ ਪੈਂਦੀ ਵੀ ਚੰਗਾ ਹੈ ਕੀ ਹੈ, ਬਸ ਸਮਝਿਆ ਮੈਂ ਹੈ ਨਹੀਂ, ਬਸ ਚੰਗਾ ਹੀ ਹੈ, ਇੰਨਾ ਹੀ ਕਹਿ ਕੇ ਸਾਰਤਾ, ਇਹ ਚੰਗਾ ਹੈ ਬਸ। ਧਾਰਮਿਕ ਸਥਾਨ ਤੇ ਵੱਡੇ ਤੋਂ ਵੱਡੇ ਤੇ ਜਾਈਏ, ਬਸ ਚੰਗਾ ਹੁੰਦਾ ਜਾਏ। ਜ਼ਿੰਦਗੀ 'ਚ ਬਦਲਾਵ ਆਵੇ ਤੇਰੇ ਅੰਦਰ, ਅਗਿਆਨਤਾ ਖਤਮ ਹੋਵੇ, ਉਹ ਚੀਜ਼ ਚੰਗੀ ਹੈ, ਉਹ ਚੀਜ਼ ਨੂੰ ਐਕਸੈਪਟ ਕਰ, ਉਹ ਚੀਜ਼ ਚੰਗੀ ਹੈ। ਤੇ ਸਤਿਗੁਰੂ ਕਹਿੰਦੇ ਐ ਇਹ ਚੀਜ਼ਾਂ ਜਿਹੜੀਆਂ ਨੇ ਨਾ, ਵੇਦ ਪਾਠ ਸੰਸਾਰ ਕੀ ਕਾਰ ਬਣ ਗਏ ਨੇ। ਇਹਨਾਂ ਚੀਜ਼ਾਂ ਦਾ ਪਾਠ ਕਰਨਾ, ਵਿਚਾਰਾਂ ਕਰਨੀਆਂ, ਅਖੰਡ ਪਾਠ ਹੋ ਗਏ, ਸਹਿਜ ਪਾਠ ਹੋ ਗਏ, ਲੜੀਆਂ ਚੱਲ ਪਏ, ਸਿਰਫ ਸੰਸਾਰ ਦੀ ਕਾਰ ਬਣ ਗਈ ਹੈ। ਸਿਰਫ ਐਂ ਸਮਝ ਲਿਆ ਵੀ ਕਰਨਾ ਹੀ ਕਰਨਾ, ਨਹੀਂ ਬਣ ਗਿਆ। ਸਾਡੇ ਵਰਗੇ ਪੜ੍ਹਨ ਵਾਲਿਆਂ ਦਾ ਵੀ ਬਣ ਗਿਆ ਤੇ ਕਰਾਉਣ ਵਾਲਿਆਂ ਦਾ ਵੀ ਬਣ ਗਿਆ ਵੀ ਕਰਾਉਣਾ ਹੀ ਕਰਾਉਣਾ। ਸੁੱਖਿਆ ਹੋਇਆ ਸੀ ਬਸ ਕਰਾਤਾ, ਹੋ ਗਿਆ ਬਸ। ਵੀ ਸਾਲ ਕੁ ਬਾਅਦ, ਦੋ ਸਾਲਾਂ ਬਾਅਦ ਮੈਂ ਕਰਾ ਹੀ ਦਿੰਦਾ ਹੁੰਦਾ, ਐਂ ਬਣ ਗਿਆ ਨਾ। ਤੇ ਸਤਿਗੁਰੂ ਕਹਿੰਦੇ ਪੜ੍ਹ ਪੜ੍ਹ ਪੰਡਤ ਕਰੈ ਵਿਚਾਰ। ਬਹੁਤੇ ਮੇਰੇ ਵਰਗੇ ਵਿਚਾਰਾਂ ਵੀ ਕਰਕੇ ਸੁਣਾ ਦਿੰਦੇ ਵੀ ਆਹ ਲਿਖਿਆ, ਆਹ ਲਿਖਿਆ, ਆਹ ਲਿਖਿਆ, ਆਹ ਲਿਖਿਆ। ਪਰ ਗੱਲ ਇਹ ਹੈ ਵੀ ਮੇਰੇ ਵਰਗਿਆਂ ਦੀ ਵੀ ਡਿਊਟੀ ਹੈ ਸੁਣਾਉਣ ਦੀ। ਇਹ ਚੀਜ਼ ਨੂੰ ਜ਼ਿੰਮੇਵਾਰੀ ਥੋੜ੍ਹੀ ਸਮਝਿਆ ਮੈਂ, ਫਰਜ਼ ਥੋੜ੍ਹੀ ਸਮਝਿਆ, ਇਸ ਚੀਜ਼ ਨੂੰ ਮੈਂ ਇਮਾਨਦਾਰੀ ਨਾਲ ਥੋੜ੍ਹੀ ਲਿਆ। ਮੇਰੇ ਵਰਗੇ ਬੰਦਿਆਂ ਨੂੰ ਪੈਸੇ ਮਿਲਦੇ ਐ, ਸੁਣਾ ਜਾਂਦੇ ਆ। ਬੜਾ ਇੱਥੇ ਇਹ ਚੀਜ਼ਾਂ ਨੂੰ ਸੁਣਾਉਣ ਬਦਲੇ ਬੰਦਿਆਂ ਨੇ ਇਹ ਥੋੜ੍ਹੀ ਸਮਝਿਆ ਵੀ ਹਾਂ ਧਰਮ ਦਾ ਕਰਮ ਹੋ ਰਿਹਾ। ਮੇਰੇ ਵਰਗਿਆਂ ਨੂੰ ਤਾਂ ਸਿਰਫ ਇਹ ਚਾਹੀਦਾ ਵੀ ਪ੍ਰੋਗਰਾਮ ਹੋਣਾ ਚਾਹੀਦਾ, ਸੁਣਾ ਕੇ ਘੰਟਾ ਲਾ ਕੇ ਇੰਨੇ ਪੈਸੇ ਡੁੱਕ ਕੇ ਚਲੋ, ਰੇਟ ਰੱਖ ਲਏ ਬੰਦਿਆਂ ਨੇ। ਕਾਰ ਬਣ ਗਈ ਸਿਰਫ ਕਾਰ, ਫਰਜ਼ ਨਹੀਂ ਸਮਝਿਆ, ਸਿਰਫ ਰੀਤੀ ਰਿਵਾਜ ਬਣ ਗਿਆ। ਪਾਠ ਪੂਜਾ ਹੋ ਜੇ, ਕਥਾ ਵਿਚਾਰ ਹੋ ਜੇ, ਬਸ ਹੋ ਜਾਣਾ ਚਾਹੀਦਾ, ਬਸ ਕਰਾ ਦਈਏ। ਸਮਝਣ ਸਮਝਾਉਣ ਵਾਲੀ ਗੱਲ ਵਿੱਚੋਂ ਖਤਮ ਹੋ ਗਈ ਹੈ, ਇਹਨੂੰ ਪਾਸੇ ਹੀ ਕਰਤਾ ਸੀ। ਪੜ੍ਹ ਪੜ੍ਹ ਪੰਡਿਤ ਕਰੈ ਵਿਚਾਰ। ਤੇ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਅਖੀਰ ਦੇ ਵਿੱਚ ਵਚਨ ਕਰਦੇ ਐ, ਕਹਿੰਦੇ ਜੇ ਕਿਤੇ ਜੇ ਤੂੰ ਗੱਲ ਨੂੰ ਸਮਝ ਲਵੇਂ, ਬਸ ਆਹ ਕੁਝ ਕੀਤੇ ਬਿਨ ਬੁੱਝੇ ਸਭ ਹੋਏ ਖੁਆਰ, ਬਿਨਾਂ ਬੁੱਝਿਆਂ ਤੋਂ ਖੁਆਰ ਹੋ ਰਹੇ ਹੈ। ਸਿਰਫ ਪੜ੍ਹ ਕੇ ਨਹੀਂ, ਸੁਣ ਕੇ ਨਹੀਂ, ਜੇ ਗੱਲ ਨੂੰ ਬੁੱਝੋਗੇ ਤਾਂ ਪੱਲੇ ਕੁਝ ਤਾਂ ਪੈਣਾ। ਪੜ੍ਹਿਆ ਨਹੀਂ ਭੇਦ ਬੁੱਝਿਆ ਪਾਵਣਾ, ਪੜ੍ਹ ਕੇ ਨਹੀਂ। ਇਹ ਨਹੀਂ ਵੀ ਪੜ੍ਹਨਾ ਨਹੀਂ ਹੈਗਾ, ਹੁਣ ਸ਼ੁਰੂਆਤ ਪੜ੍ਹਨ ਤੋਂ ਹੀ ਨਹੀਂ ਹੈ, ਪਰ ਪੜ੍ਹ ਕੇ ਛੱਡਣਾ ਨਹੀਂ ਹੈਗਾ, ਪੜ੍ਹਨ ਤੋਂ ਬਾਅਦ ਬੁੱਝਣਾ ਵੀ ਹੁੰਦਾ ਹੈ ਗੱਲ ਨੂੰ ਵੀ ਕੀ ਹੈ। ਸਤਿਗੁਰੂ ਕਹਿੰਦੇ ਆ ਪੜ੍ਹਿਆ ਨਹੀਂ ਭੇਦ ਬੁੱਝਿਆ ਪਾਵਣਾ, ਪੜ੍ਹ ਕੇ ਨਹੀਂ ਸਿਰਫ ਪਤਾ ਲੱਗਣਾ, ਭੇਦ ਬੁੱਝਣਾ ਪੈਣਾ ਹੈ ਵੀ ਕੀ ਕਹਿ ਰਹੀ ਹੈ ਬਾਣੀ, ਬਾਣੀ ਨੇ ਕੀ ਸਮਝਾਇਆ, ਇਹ ਗੱਲ ਨੂੰ ਅਸੀਂ ਸਮਝੀਏ। ਬਿਨ ਬੁੱਝੇ ਸਭ ਹੋਏ ਖੁਆਰ, ਨਾਨਕ ਗੁਰਮੁਖ ਉਤਰਸ ਪਾਰ। ਸਤਿਗੁਰੂ ਕਹਿੰਦੇ ਜੇ ਕਿਤੇ ਤੂੰ ਗੁਰੂ ਦੇ ਸਨਮੁਖ ਹੋ ਜਾਵੇਂ। ਆਪਾਂ ਇਸ ਟੌਪਿਕ ਤੇ ਬਹੁਤ ਵਾਰ ਗੱਲ ਕੀਤੀ ਹੈ ਵੀ ਸਨਮੁਖ ਹੋਣ ਦਾ ਮਤਲਬ ਗੁਰੂ ਦੇ ਸਾਹਮਣੇ ਹੱਥ ਜੋੜ ਕੇ ਖੜ੍ਹ ਜਾਣਾ ਨਹੀਂ ਹੁੰਦਾ, ਗੁਰੂ ਦੀ ਵਿਚਾਰ ਦੇ ਸਾਹਮਣੇ ਆਪਣੇ ਮਨ ਨੂੰ ਲੈ ਕੇ ਆਉਣਾ, ਇਹਨੂੰ ਸਨਮੁਖ ਹੋਣਾ ਕਹਿੰਦੇ ਹੈ। ਗੁਰੂ ਦੀ ਮੱਤ ਕੀ ਕਹਿੰਦੀ ਹੈ, ਮੇਰੀ ਵਿਚਾਰਧਾਰਾ ਕੀ ਹੈ, ਮੈਂ ਆਪਣੀ ਮੱਤ ਨੂੰ ਖਤਮ ਕਰਕੇ ਗੁਰੂ ਵਾਲੀ ਨਾਲ ਇੱਕ ਮਿੱਕ ਹੋ ਜਾਏ ਹੈ ਸਨਮੁਖ ਹੋਣਾ, ਇਹ ਸਾਹਮਣੇ ਹੋਣਾ, ਇਹ ਹੋਣਾ ਬਰਾਬਰ ਹੋਣਾ। ਗੁਰੂ ਦੇ ਸਨਮੁਖ ਹੋਣਾ ਸਿੱਖੀਏ, ਫੇਰ ਕਿਤੇ ਜ਼ਿੰਦਗੀ ਚੋਂ ਹਨੇਰਾ ਦੂਰ ਹੋਣਾ, ਅਗਿਆਨਤਾ ਦਾ ਹਨੇਰਾ। ਕੋਸ਼ਿਸ਼ ਕਰੀਏ ਭਾਈ, ਸਾਡੇ ਕੋਲ ਬਾਹਰੀ ਸਰੋਤ ਬੜੇ ਨੇ ਚਾਨਣ ਦੇ, ਪਰ ਸੁਰਤਾਂ ਦੇ ਹਨੇਰੇ ਦੂਰ ਨਹੀਂ ਸਾਡੇ ਹੋਏ। ਅਸੀਂ ਦੁਨਿਆਵੀ ਤੌਰ ਤੇ ਚਾਨਣ ਬੜੇ ਕਰ ਲਏ ਆ, ਬਹੁਤ ਕਰ ਲਏ ਆ ਚਾਨਣ, ਬੜਾ ਕੁਝ ਬਾਲ ਕੇ ਵੇਖ ਲਿਆ, ਬੜਾ ਕੁਝ ਜਗਾ ਕੇ ਵੇਖ ਲਿਆ, ਦੀਵੇ ਵੀ ਜਗਾ ਲੈਣੇ ਅਸੀਂ, ਪਰ ਕੋਸ਼ਿਸ਼ ਕਰੀਏ ਕਿਤੇ ਜਿਹਨੂੰ ਗੁਰਬਾਣੀ ਨੇ ਕਿਹਾ ਵੀ ਅੰਦਰ ਸਾਡੀ ਸੁਰਤ ਵਿੱਚ ਵੀ ਕਿਤੇ ਚਾਨਣ ਦਾ ਦੀਵਾ ਬਲੇ, ਸਤਿਗੁਰ ਦੇ ਗਿਆਨ ਦਾ ਦੀਵਾ ਬਲੇ, ਉਹ ਦੀਵਾ ਬਲੇ ਜਿਹਦੇ ਨਾਲ ਹਨੇਰਾ ਦੂਰ ਹੋ ਜਾਂਦਾ, ਸਾਡੀਆਂ ਸੁਰਤਾਂ ਚੋਂ ਹਨੇਰਾ ਦੂਰ ਹੋਵੇ। ਚਾਨਣ ਲੈ ਕੇ ਆਓ, ਸਾਡੀ ਸੁਰਤ ਦੇ ਵਿੱਚ ਪਏ ਬੰਧਨ ਸਾਰੇ ਪਾਸੇ ਹੋ ਜਾਣ। ਐਸਾ ਚਾਨਣ ਇੱਕ ਵਾਰ ਜ਼ਿੰਦਗੀ 'ਚ ਹੋ ਜਾਵੇ, ਫਿਰ ਸਾਨੂੰ ਬਾਹਰੀ ਦੀਵੇ ਬਹੁਤੇ ਜਗਾਉਣ ਦੀ ਲੋੜ ਨਹੀਂ ਪੈਣੀ। ਚਾਨਣ ਬੜਾ ਕਰ ਲੈਂਦੇ ਹਾਂ ਅਸੀਂ, ਪਰ ਫੇਰ ਵੀ ਧੋਖੇ 'ਚ ਹੀ ਦੁਨੀਆ ਫਿਰਦੀ ਹੈ। ਦਾਤਾ ਰਹਿਮਤ ਕਰੇ, ਸਾਡੀ ਸੁਰਤਾਂ 'ਚ ਚਾਨਣ ਹੋ ਜਾਵੇ। ਪਾਵਨ ਗੁਰਬਾਣੀ ਦੇ ਬੋਲ ਵਿਚਾਰਦੇ ਹਾਂ, ਸਮਝਦੇ ਹਾਂ, ਅਨੇਕਾਂ ਭੁੱਲਾਂ ਹੋਣੀਆਂ ਸੁਭਾਵਿਕ ਨੇ, ਸਤਿਗੁਰੂ ਬਖਸ਼ਣ ਯੋਗ ਹੈ। ਆਪ ਸਭਨਾ ਸੰਗਤਾਂ ਦਾ ਭਾਈ ਧੰਨਵਾਦ। ਇਤਨੇ ਕੁ ਬੇਨਤੀਆਂ ਪ੍ਰਵਾਨ ਕਰ ਲੈਣੀਆਂ ਜੀ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।